ਫਿਰੋਜ਼ਪੁਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਅੱਜ ਨਗਰ ਕੌਂਸਲ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ ਅਤੇ ਬਲਾਕ ਪ੍ਰਧਾਨ ਸ਼ਹਿਰੀ ਮਦਨ ਲਾਲ ਵਡੇਰਾ ਦੀ ਪ੍ਰਧਾਨਗੀ ਹੇਠ ਸਮੂਹ ਕਾਂਗਰਸੀ ਕੌਂਸਲਰਾਂ ਅਤੇ ਕਾਂਗਰਸੀ ਆਗੂਆਂ ਵੱਲੋਂ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਸ਼ਹਿਰ ਦੇ ਵਾਰਡ ਨੰਬਰ 3 ਅਤੇ ਵਾਰਡ ਨੰਬਰ 4 ਵਿੱਚ ਜਾ ਕੇ ਘਰ ਘਰ ਪ੍ਰਚਾਰ ਕੀਤਾ ਗਿਆ ਅਤੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣ ਦਾ ਆਹਵਾਨ ਕੀਤਾ ਗਿਆ। ਇੱਥੇ ਇਹ ਵੱਡੀ ਗੱਲ ਸਾਹਮਣੇ ਆਈ ਕਿ ਵਾਰਡ ਨੰਬਰ 3 ਅਤੇ ਵਾਰਡ ਨੰਬਰ 4, ਜੋ ਕਿ ਕਾਂਗਰਸ ਦੇ ਕੌਂਸਲਰ ਇੱਥੋਂ ਜਿੱਤੇ ਸੀ ਤੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਰਹੇ ਸੁਰਿੰਦਰ ਕਾਲੜਾ ਪੱਪੂ ਦਾ ਵਾਰਡ ਨੰਬਰ 4 ਅਤੇ ਜਸਪ੍ਰੀਤ ਦੁਰੇਜਾ, ਅਮਨ ਦੁਰੇਜਾ ਦਾ ਵਾਰਡ ਨੰਬਰ 3 ਹੈ। ਇਸ ਵਾਰਡ ਵਿੱਚ ਅੱਜ ਕਾਂਗਰਸ ਨੂੰ ਬਾਹਰੀ ਬੰਦੇ ਲਿਆ ਕੇ ਵੋਟਾਂ ਮੰਗਣ ਦੀ ਲੋੜ ਪਈ, ਕਿਉਂਕਿ ਦੋਨੋਂ ਹੀ ਪਾਰਸ਼ਦ ਕਾਂਗਰਸ ਨੂੰ ਅਲਵਿਦਾ ਕਹਿ ਗਏ ਹਨ। ਇੱਕ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਅਤੇ ਇਹਨਾਂ ਦੇ ਨਾਲ ਨਹੀਂ ਚੱਲ ਰਹੇ। ਇੱਥੇ ਇਹ ਵੇਖਣ ਨੂੰ ਮਿਲਿਆ ਕਿ ਕਾਂਗਰਸ ਵੱਲੋਂ ਘਰ ਘਰ ਜਾ ਕੇ ਪ੍ਰਚਾਰ ਕੀਤਾ ਗਿਆ ਅਤੇ ਇਹ ਪ੍ਰਚਾਰ ਬੜੇ ਜ਼ੋਰਦਾਰ ਢੰਗ ਨਾਲ ਕੀਤਾ ਗਿਆ ਅਤੇ ਕਾਂਗਰਸ ਦੇ ਹੱਕ ਵਿੱਚ ਵੋਟਾਂ ਪਾਉਣ ਲਈ ਕਿਹਾ ਗਿਆ ਅਤੇ ਕਿਹਾ ਗਿਆ ਕਿ ਆਉਣ ਵਾਲੀ 1 ਜੂਨ ਨੂੰ ਕਾਂਗਰਸ ਨੂੰ ਵੋਟਾਂ ਪਾਓ ਤੇ 4 ਜੂਨ ਨੂੰ ਇੰਡੀਆ ਗੱਠਜੋੜ ਦੇ ਨਤੀਜੇ ਆਉਣਗੇ ਅਤੇ ਦੇਸ਼ ਵਿੱਚ ਇੱਕ ਚੰਗੀ ਸਿਆਸਤ ਹੋਵੇਗੀ। ਇਹ ਕਹਿਣਾ ਹੈ ਕਾਂਗਰਸੀ ਆਗੂਆਂ ਦਾ ਤੇ ਘਰ ਘਰ ਜਾ ਕੇ ਉਹਨਾਂ ਵੱਲੋਂ ਕਾਂਗਰਸ ਦੀ ਨੀਤੀਆਂ ਦਾ ਪ੍ਰਚਾਰ ਕੀਤਾ ਗਿਆ। ਇਸ ਸਵਾਲ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਦੋ ਕਾਂਗਰਸੀ ਕੌਂਸਲਰ ਅਲਵਿਦਾ ਕਹਿ ਗਏ ਹਨ, ਤਾਂ ਉਹਨਾਂ ਕਿਹਾ ਕਿ ਪਰ ਲੋਕਾਂ ਵਿੱਚ ਜੋਸ਼ ਕਾਂਗਰਸ ਦੇ ਪ੍ਰਤੀ ਹੈ, ਲੋਕ ਅੱਜ ਵੀ ਕਾਂਗਰਸ ਦੇ ਨਾਲ ਹਨ। ਵਾਰਡ ਵਾਸੀਆਂ ਵੱਲੋਂ ਕਾਂਗਰਸ ਨੂੰ ਵੋਟਾਂ ਪਾਉਣ ਦਾ ਪੱਕਾ ਆਸ਼ਵਾਸਨ ਦਿੱਤਾ ਗਿਆ ਹੈ। ਹੋਰ ਬੋਲਦੇ ਹੋਏ ਆਗੂਆਂ ਨੇ ਇੱਥੇ ਕਿਹਾ ਕਿ ਆਉਣ ਵਾਲੀ ਜੋ 1 ਤਰੀਕ ਹੋਏਗੀ, ਨਤੀਜੇ ਹੈਰਾਨੀਜਨਕ ਹੋਣਗੇ ਅਤੇ ਇੱਕ ਵੱਡਾ ਨਤੀਜਾ ਸਾਹਮਣੇ ਆਏਗਾ। ਕੀ ਹੋਏਗਾ ਜਾਂ ਕੀ ਨਹੀਂ, ਇਹ ਤਾਂ ਲੋਕਾਂ ਨੂੰ ਪਤਾ ਹੈ। 1 ਜੂਨ ਨੂੰ ਲੋਕ ਵੋਟ ਪਾ ਕੇ ਇਸ ਦਾ ਫੈਸਲਾ ਕਰਨਗੇ ਤੇ 4 ਨੂੰ ਨਤੀਜੇ ਸਾਹਮਣੇ ਆ ਜਾਣਗੇ। ਇਸ ਸਬੰਧ ਵਿੱਚ ਨਗਰ ਕੌਂਸਲ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ, ਬਲਾਕ ਪ੍ਰਧਾਨ ਮਦਨ ਲਾਲ ਵਡੇਰਾ ਅਤੇ ਮਹਿਲਾ ਮੋਰਚਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕੁਝ ਕਿਹਾ ਅਤੇ ਉਹਨਾਂ ਦਾ ਕੀ ਕਹਿਣਾ ਹੈ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ।
ਤੁਹਾਡੇ ਪੁਰਾਣੇ ਸਾਥੀ ਦਾ ਵਾਰਡ ਸੀ।
ਹਾਂਜੀ, ਹਾਂਜੀ।
ਤੁਹਾਨੂੰ ਕੀ ਲੱਗਦਾ ਹੈ, ਲੋਕਾਂ ਦਾ ਕੀ ਹੁੰਗਾਰਾ ਹੈ?
ਵੇਖੋ ਜੀ, ਲੋਕਾਂ ਦਾ ਹੁੰਗਾਰਾ ਤੁਸੀਂ ਵੇਖ ਹੀ ਰਹੇ ਜੇ, ਤੁਸੀਂ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਡਾਂ ਦੇ ਵਿੱਚ ਜਾਂਦੇ ਹੋ, ਲੋਕਾਂ ਦਾ ਹੁੰਗਾਰਾ ਤਾਂ ਇੱਕੋ ਹੀ ਹੈ ਵੀ ਸਿਰਫ ਸ਼ੇਰ ਸਿੰਘ ਘੁਬਾਇਆ ਬੜੀ ਵੱਡੀ ਲੀਡ ਦੇ ਨਾਲ ਫਿਰੋਜ਼ਪੁਰ ਦੀ ਸੀਟ ਕੱਢ ਰਹੇ ਨੇ, ਹੋਰ ਕਿਸੇ ਦਾ ਇੱਥੇ ਕੋਈ ਨਾਂ ਨਿਸ਼ਾਨ ਹੀ ਕੋਈ ਨਹੀਂ। ਅੱਜ ਵੀ ਅਸੀਂ ਵਾਰਡ ਕੱਢ ਰਹੇ ਹਾਂ, 3 ਨੰਬਰ ਵਾਰਡ, 4 ਨੰਬਰ ਵਾਰਡ, ਲੋਕਾਂ ਦਾ ਇੰਨਾ ਹੁੰਗਾਰਾ ਹੈ ਜੀ, ਮੈਂ ਕਹਿੰਦਾ ਤੁਸੀਂ ਖੁਦ ਵੇਖੋ ਕਿ ਬੱਲੇ ਬੱਲੇ ਹੋਈ ਪਈ ਹੈ, ਜਿੱਥੇ ਜਾਂਦੇ ਆ ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ ਹੋਈ ਪਈ ਹੈ।
ਇਹਦੇ ਪਿੱਛੇ ਕੀ ਕਾਰਨ ਸੀ?
ਕਾਰਨ ਇਹ ਹੈ ਜੀ ਵੀ ਲੋਕਾਂ ਨੇ ਜਿਹੜੀ ਪਿਛਲੀ ਸਰਕਾਰ ਵੇਖੀ ਹੈ, ਉੱਤੇ ਮੋਦੀ ਨਹੀਂ, ਨਾ ਤਾਂ ਇੱਥੇ ਜਿਹੜਾ ਇਹ ਦੇਸ਼ ਸੁਰੱਖਿਅਤ ਹੈ ਤੇ ਨਾ ਪ੍ਰਦੇਸ਼ ਸੁਰੱਖਿਅਤ ਹੈ। ਹਰ ਪਾਸੇ ਤੁਸੀਂ ਵੇਖਦੇ ਪਏ ਸੀ ਗੁੰਡਾਗਰਦੀ ਦਾ ਰਾਜ ਹੈ। ਲੋਕਾਂ ਦਾ ਜਿਹੜਾ ਮੋਹ ਹੈ ਪੰਜਾਬ ਸਰਕਾਰ ਤੋਂ ਭੰਗ ਹੋ ਚੁੱਕਿਆ ਹੈ। ਬੜੇ ਉਹਨਾਂ ਨੇ ਲਾਰੇ ਲਾਏ, ਹਰ ਵਰਗ ਉਹਨਾਂ ਤੋਂ ਦੁਖੀ ਹੈ, ਲੁੱਟਿਆ ਮਹਿਸੂਸ ਕਰ ਰਿਹਾ ਹੈ।
ਉਸ ਕਰਕੇ ਵੀ ਲੋਕਾਂ ਦਾ ਜਿਹੜਾ ਰੁਝਾਨ ਹੈ ਨਾ, ਹੁਣ ਕਾਂਗਰਸ ਪਾਰਟੀ ਵੱਲ ਆ ਰਿਹਾ। ਕਾਂਗਰਸ ਪਾਰਟੀ ਇੱਕੋ ਹੀ ਇਹੋ ਜਿਹੀ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹਨੇ ਜੋ ਕਿਹਾ ਉਹ ਕਰਕੇ ਵਿਖਾਇਆ। ਤੇ ਅੱਜ ਵੀ ਜੋ ਗਰੰਟੀਆਂ ਕਾਂਗਰਸ ਪਾਰਟੀ ਨੇ ਦਿੱਤੀਆਂ ਨੇ, ਤੁਸੀਂ ਵੇਖ ਲਿਆ ਜੇ, ਸਰਕਾਰ ਬਣਨ ਜਾ ਰਹੀ ਹੈ। ਬੜੇ ਵੱਡੇ ਬਹੁਮਤ ਨਾਲ ਕਾਂਗਰਸ ਪਾਰਟੀ ਸਰਕਾਰ ਉੱਤੇ ਆ ਰਹੀ ਹੈ ਤੇ ਕਾਂਗਰਸ ਪਾਰਟੀ ਜੋ ਗਰੰਟੀਆਂ ਕੀਤੀਆਂ ਨੇ ਜੀ, ਉਹ ਪਹਿਲ ਦੇ ਆਧਾਰ ਤੇ ਹੋਣਗੀਆਂ।
ਤੁਸੀਂ ਵੀ ਪਿਛਲੇ ਕਈ ਦਿਨਾਂ ਤੋਂ ਸ਼ਹਿਰ 'ਚ ਘੁੰਮ ਰਹੇ ਹੋ, ਕੀ ਲੱਗ ਰਿਹਾ ਹੈ ਲੋਕਾਂ ਨੂੰ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਅੱਜ ਅਸੀਂ 3 ਨੰਬਰ ਵਾਰਡ 'ਚ ਆਏ ਹਾਂ ਔਰ ਦੇਖੋ ਕਿੰਨਾ ਰਸ਼ ਹੈ ਸਾਡੇ ਕੋਲ। ਹਰ ਬੰਦਾ ਨਾਲ ਕਾਂਗਰਸ ਪਾਰਟੀ ਦੇ ਔਰ ਬਹੁਤ ਲੋਕ ਖੁਸ਼ ਨੇ।
ਕੀ ਲੱਗਦਾ ਹੈ ਵੀ ਲੋਕਾਂ ਦਾ ਹੁੰਗਾਰਾ ਵੇਖ ਕੇ?
ਬਹੁਤ ਵਧੀਆ ਹੁੰਗਾਰਾ ਹੈ ਜੀ ਔਰ ਅਸੀਂ
ਕੀ ਕਹਿਣਾ ਚਾਹੁੰਦੇ ਹੋ ਜੀ, ਪਾਰਟੀ ਦੇ ਨਾਲ ਚੱਲ ਰਹੇ ਹੋ?
पार्टी के साथ चलते चलते जो हमें एक्सपीरियंस हुआ, उससे ये पता चल रहा है कि इस बार हमारी पक्की जीत है, क्योंकि उन्होंने पार्टी को मौका दिया, अन्य पार्टी को, लेकिन उस पार्टी का कोई भी अच्छा उनको लाभ नहीं मिला। तो इसलिए कांग्रेस हमारी जो नींव की ईंट है, शुरू से चलती आ रही है, उसी को ही रिस्पॉन्स मिल रहा है और हमें लग रहा है कि ये पार्टी जीतेगी, अवश्य जीतेगी, क्योंकि पार्टी तो बहुत बन गई। तो जैसे कहा जाता है, बर्बाद गुलिस्तां करने को एक ही उल्लू काफी है, अब हाल गुलिस्तां क्या होगा, हर डाल पे उल्लू बैठा है।
ਪ੍ਰਧਾਨ ਜੀ, ਅੱਜ ਕਿਹੜੇ ਕਿਹੜੇ ਵਾਰਡ ਦੇ ਵਿੱਚ ਜਾ ਕੇ ਡੋਰ ਟੂ ਡੋਰ ਕੀਤਾ ਜਾ ਰਿਹਾ?
ਅੱਜ ਅਸੀਂ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੇ ਵਾਸਤੇ ਡੋਰ ਟੂ ਡੋਰ ਚੁਣਾਵ ਪ੍ਰਚਾਰ ਦਾ ਜੋ ਅਸੀਂ ਅਭਿਆਨ ਜਾਰੀ ਕੀਤਾ ਹੈ, ਉਸ ਕੜੀ ਦੇ ਵਿੱਚ ਅੱਜ ਅਸੀਂ ਵਾਰਡ ਨੰਬਰ 3 ਔਰ ਵਾਰਡ ਨੰਬਰ 4 ਦੀਆਂ ਕੁਝ ਗਲੀਆਂ ਜਿਹੜੀਆਂ ਹੈ, ਉਹ ਅਸੀਂ ਅੱਜ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ, ਜਿਨ੍ਹਾਂ ਵਿੱਚ ਗਲੀ ਡਾਕਟਰ ਮੋਹਨ ਸਿੰਘ, ਦੂਸਰਾ ਆ ਗਿਆ ਕੈਲਾਸ਼ ਨਗਰ ਦਾ ਕੁਝ ਏਰੀਆ ਆ ਗਿਆ, ਕਾਲਕਾ ਮੰਦਿਰ ਵਾਲੀ ਗਲੀ ਆ ਗਈ। ਅਸੀਂ ਅੱਜ ਇਹਨਾਂ ਗਲੀਆਂ ਦੇ ਵਿੱਚ ਜਿਹੜਾ ਹੈ ਉਹ ਚੁਣਾਵ ਪ੍ਰਚਾਰ ਕਰ ਰਹੇ ਹਾਂ। ਬੜਾ ਭਰਵਾਂ ਹੁੰਗਾਰਾ ਜਿਹੜਾ ਹੈ ਸਾਨੂੰ ਮਿਲ ਰਿਹਾ ਹੈ ਔਰ ਇੱਥੋਂ ਇਹ ਲੱਗਦਾ ਹੈ ਕਿ ਇਸ ਵਾਰਡ ਦੀ ਜਿਹੜੀ ਹੈ ਮੈਕਸਿਮਮ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਪੈਣ ਵਾਲੀ ਹੈ।
ਜੇਕਰ ਗੱਲ ਕੀਤੀ ਜਾਵੇ ਤਾਂ ਵਾਰਡ ਨੰਬਰ 3 ਤੇ 4 ਪੈਂਦਾ ਹੈ।
ਜੀ।
ਦੋਵੇਂ ਐਮਸੀ ਕਾਂਗਰਸ ਦੇ ਜਿੱਤੇ ਸੀ, ਪਰ ਦੋਵੇਂ ਛੱਡ ਗਏ, ਦੋਵੇਂ ਕਾਂਗਰਸ ਦੇ ਸਭਾ ਨੇ, ਇੱਕ ਬਲਾਕ ਪ੍ਰਧਾਨ ਰਹੇ ਨੇ ਤੇ ਇੱਕ ਮੌਜੂਦਾ ਹੁਣ ਛੱਡ ਕੇ ਗਏ ਨੇ, ਉਹਨਾਂ ਤੋਂ ਬਗੈਰ ਵੀ ਲੋਕਾਂ ਦਾ ਕਿਵੇਂ ਹੁੰਦਾ?
ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ ਇੱਕ ਬੜਾ ਵੱਡਾ ਸਮੁੰਦਰ ਹੈ ਔਰ ਸਾਡੇ ਬਲਾਕ ਪ੍ਰਧਾਨ ਸੁਰਿੰਦਰ ਕਾਲੜਾ ਜੀ ਰਹੇ ਹੈ, 15 ਸਾਲ ਰਹੇ ਹੈ ਔਰ ਨਗਰ ਕੌਂਸਲ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਵੀ ਰਹੇ ਹੈ, ਟਰੱਕ ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ ਹੈ। ਇਸ ਤੋਂ ਇਲਾਵਾ ਵਾਰਡ ਨੰਬਰ 3 ਦੀ ਨੁਮਾਇੰਦਗੀ ਜਿਹੜੀ ਹੈ ਸਰਦਾਰ ਅਮਨ ਸਿੰਘ ਦੁਰੇਜਾ ਜੀ ਕੋਲ ਰਹੀ ਹੈ। ਦੇਖੋ, ਇਹ ਪਾਰਟੀਆਂ ਦੇ ਵਿੱਚ ਜਿਹੜਾ ਕੋਈ ਆਣਾ ਜਾਣਾ, ਮੈਂ ਤਾਂ ਦੇਖ ਰਿਹਾ ਇਸ ਇਲੈਕਸ਼ਨ ਵਿੱਚ ਕੁਝ ਜ਼ਿਆਦਾ ਹੀ ਹੋਇਆ ਹੈ। ਬਾਕੀ ਉਹਨਾਂ ਦੀ ਮੈਂ ਨਹੀਂ ਸਮਝਦਾ ਕਿ ਪਾਰਟੀ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ, ਪਾਰਟੀ ਨੇ ਤਾਂ ਬਹੁਤ ਮਾਨ ਸਨਮਾਨ ਦਿੱਤਾ ਉਹਨਾਂ ਨੂੰ। ਕੀ ਹਾਲਾਤ ਬਣੇ, ਕੀ ਕਾਰਨ ਬਣੇ, ਉਹ ਜ਼ਿਆਦਾ ਬਿਹਤਰ ਦੱਸ ਸਕਦੇ ਹੈ ਵੀ ਕਿਉਂ ਉਹਨਾਂ ਨੂੰ ਪਾਰਟੀ ਤੋਂ ਕਿਨਾਰਾ ਕਰਨਾ ਪਿਆ, ਲੇਕਿਨ ਉਹ ਪਾਰਟੀ ਦੇ ਵਿੱਚ ਹਮੇਸ਼ਾ ਹੀ ਉਹਨਾਂ ਦਾ ਜਿਹੜਾ ਹੈ ਸਵਾਗਤ ਰਿਹਾ ਤੇ ਸਵਾਗਤ ਰਹੇਗਾ।
ਉਹਨਾਂ ਤੋਂ ਬਗੈਰ ਵਾਰਡ ਵਾਸੀਆਂ ਦਾ ਸਹਿਯੋਗ ਕਿਵੇਂ ਮਿਲ ਰਿਹਾ?
ਦੇਖੋ, ਗੱਲ ਇਹ ਹੈ, ਮੈਂ ਆਪਣੇ ਵਾਰਡ ਦੇ ਵਿੱਚ 22 ਨੰਬਰ ਵਾਰਡ ਦੇ ਵਿੱਚ ਐਮਸੀ ਹਾਂ।
ਐਮਸੀ ਬਣਨ ਤੋਂ ਪਹਿਲਾਂ ਮੈਂ ਸੁਰਿੰਦਰ ਸਚਦੇਵਾ ਇੱਕ ਵਕੀਲ ਸੀ। ਮੈਨੂੰ ਵਾਰਡ ਵਾਸੀਆਂ ਨੇ ਐਮਸੀ ਬਣਾਇਆ ਹੈ, ਨਾ ਕਿ ਮੈਨੂੰ ਪਾਰਟੀ ਨੇ ਐਮਸੀ ਬਣਾਇਆ। ਪਾਰਟੀ ਨੇ ਤਾਂ ਮੈਨੂੰ ਟਿਕਟ ਦਿੱਤੀ ਸੀ। ਇਸ ਕਰਕੇ ਇਹ ਸੰਗਤ ਜਿੱਥੇ ਅਸੀਂ ਫਿਰਦੇ ਹਾਂ, ਇਹ ਸੰਗਤ ਹੀ ਉੱਪਰ ਚੱਕਣ ਵਾਲੀ ਹੈ ਸਭ ਨੂੰ। ਪਾਰਟੀ ਦਾ ਤਾਂ ਇੱਕ ਸਿੰਬਲ ਹੁੰਦਾ ਹੈ ਔਰ ਉਹ ਸਿੰਬਲ ਨੂੰ ਲੈ ਕੇ ਕਿ
ਮੈਂ ਤੁਹਾਡੀ ਗੱਲ ਕੱਟਣਾ ਵੀ ਜੇ ਸੰਗਤ ਚੱਕਣ ਵਾਲੀ ਹੈ ਤਾਂ ਇਹ ਸੰਗਤ ਨੇ
ਇਹ ਸੰਗਤ ਅੱਜ ਵੀ ਕਾਂਗਰਸ ਦੇ ਨਾਲ ਹੈ, ਸੰਗਤ ਅੱਜ ਵੀ ਕਾਂਗਰਸ ਦੇ ਨਾਲ ਹੈ।
ਲੋਕਾਂ ਦਾ ਕੀ ਕਹਿਣਾ?
ਲੋਕਾਂ ਦਾ ਇਹ ਕਹਿਣਾ, ਲੋਕ ਅੱਜ ਵੀ ਕਾਂਗਰਸ ਦੇ ਨਾਲ ਹੈ। ਅਗਰ ਸਾਨੂੰ ਕੋਈ ਜੋ ਅਸੀਂ ਅੱਜ ਹੁਣ ਤੱਕ ਤਿੰਨ ਚਾਰ ਗਲੀਆਂ ਅਸੀਂ ਜਾ ਚੁੱਕੇ ਹਾਂ, ਸਾਨੂੰ ਜਿਸ ਤਰੀਕੇ ਦੇ ਨਾਲ ਭਰਵਾਂ ਹੁੰਗਾਰਾ ਮਿਲ ਰਿਹਾ, ਉੱਥੋਂ ਇਹ ਲੱਗਦਾ ਕਿ ਸੰਗਤ ਅੱਜ ਵੀ ਕਾਂਗਰਸ ਦੇ ਨਾਲ ਹੈ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਹੀ ਪ੍ਰਧਾਨ ਮਾਨ ਨਹੀਂ, ਪਰ ਦੋ ਪ੍ਰਧਾਨ ਇਕੱਠੇ ਹੋ ਗਏ, ਸ਼ਹਿਰ ਕੱਢ ਰਹੇ ਹੋ, ਵਾਰਡ ਘੁੰਮ ਰਹੇ ਹੋ, ਕਿਸ ਤਰ੍ਹਾਂ ਹੁੰਗਾਰਾ ਤੇ ਕੀ ਕਹਿਣਾ ਚਾਹੁੰਦੇ?
ਪੂਰਾ ਹੁੰਗਾਰਾ ਮਿਲ ਰਿਹਾ ਜੀ ਫਾਜ਼ਿਲਕਾ। ਅਸੀਂ ਜਿੱਥੇ ਵਾਰਡ ਜਾਂਦੇ ਹਾਂ ਜੀ, ਪੂਰਾ ਹੁੰਗਾਰਾ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ।
ਤੁਹਾਨੂੰ ਕੀ ਲੱਗਦਾ ਹੈ, ਫਾਜ਼ਿਲਕਾ ਸ਼ਹਿਰ ਦੇ ਵਿੱਚ ਪਾਰਟੀ ਲੀਡ ਕਰੇਗੀ?
ਪੂਰੀ ਲੀਡ ਕਰੇਗੀ ਜੀ, ਪੂਰੀ ਲੀਡ ਕਰੇਗੀ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।